ਉਹ ਵਿਆਹ ਤੋਂ ਪਹਿਲਾਂ ਨਾ ਗਾਉਣ ਬਹਿੰਦੀਆਂ ਸੀ ਬੀਬੀਆਂ ਘਰਾਂ 'ਚ।
ਹਾਂਜੀ, ਪੰਜਾਂ ਤੇ ਸੱਤਾਂ ਤੇ।
ਸੱਤਾਂ ਦੇ ਉਹ ਸਾਰੇ ਸ਼ਰੀਕੇ ਨੇ ਗਾਉਣਾ। ਉਹ ਗਾ ਕੇ ਜੇ ਲੜਕੀ ਦਾ ਵਿਆਹ ਵਾ ਜਾਂ ਲੜਕੇ ਦਾ ਵਿਆਹ, ਉਹਨੂੰ ਅਹਿਸਾਸ ਹੋਵੇ ਕਿ ਮੇਰੀ ਅਗਲੀਆਂ ਜ਼ਿੰਮੇਵਾਰੀਆਂ ਕਿਹੜੀਆਂ ਹੈਗੀਆਂ। ਜਦੋਂ ਜੰਜ ਜਾਂ ਬਰਾਤ ਨੇ ਢੁੱਕਣਾ ਤੇ ਉਸ ਵੇਲੇ ਜਦੋਂ ਮਿਲਣੀ ਹੋ ਜਾਂਦੀ ਸੀ ਹਨਾ, ਮੇਲ ਦਿਓ ਮਹਾਰਾਜ, ਵੇਲਾ ਮਿਲਣੀ ਦਾ, ਉਹ ਕੁੜਮਾਚਾਰੀ, ਕੁੜਮ ਮਿਲਣੇ, ਕੁੜਮਾਂ ਦੀਆਂ ਮਿਲਣੀਆਂ ਹੋਣੀਆਂ, ਉੱਥੇ ਫਿਰ ਉਹ ਅਰਦਾਸ ਹੋਣੀ ਜਾਂ ਬਾਜਾ ਵੱਜਣਾ ਜਾਂ ਕੋਈ ਮਿਊਜ਼ਿਕ ਵੱਜਣਾ ਤੇ ਕਮਾਲ ਹੁੰਦਾ ਸੀ ਨਾ।
ਜੀ ਜੀ
ਮਾਮਿਆਂ ਦੀ ਮਿਲਣੀ ਹੋਣੀ, ਚਾਚਿਆਂ ਦੀ ਮਿਲਣੀ ਹੋਣੀ, ਤਾਇਆਂ ਦੀ ਮਿਲਣੀ, ਭਰਾਵਾਂ ਦੀ ਮਿਲਣੀ ਹੋਣੀ। ਉਹਨਾਂ ਮਿਲਣੀ ਤੋਂ ਬਾਅਦ ਉਹ ਜਿਹੜੇ ਮਿਲੇ ਸੀ ਬੰਦੇ, ਉਹਨਾਂ ਨੇ ਮਿਲਣਾ, ਉਹਨਾਂ ਨੇ ਆਪਣੀ ਰਿਸ਼ਤੇਦਾਰੀ ਨੂੰ ਮਜ਼ਬੂਤ ਕਰਨਾ।
ਬਿਲਕੁਲ ਜੀ।
ਠੀਕ ਆ। ਉਹ ਵੀ ਗਵਾਚ ਗਿਆ।
ਪਹਿਲਾਂ ਕਿਹੜਾ ਸੀ, ਬਰਾਤਾਂ ਵੀ ਦੋ ਦੋ ਤਿੰਨ ਤਿੰਨ ਰਾਤਾਂ ਰਹਿੰਦੀਆਂ
ਰਾਤਾਂ ਰਹਿੰਦੀਆਂ ਸੀਗੀਆਂ। ਉਦੋਂ ਕਹਿਣਾ ਦੋ ਰਾਤਾਂ ਰੱਖਣੀਆਂ, ਤਿੰਨ ਰਾਤ ਰੱਖਣੀਆਂ, ਕਹਿਣਾ
ਅੱਜ ਕੱਲ੍ਹ ਤਾਂ ਸਵੇਰੇ ਆਓ ਤੇ ਸ਼ਾਮ ਨੂੰ।
ਫਿਰ ਕਹਿਣਾ ਖੁਰਲੀਆਂ ਇੰਨੀਆਂ ਪਾਈਆਂ ਮਠਿਆਈ ਦੀਆਂ। ਤੇ ਲੋਕਾਂ ਦੇ ਵਿੱਚ ਜਦੋਂ ਨਾ ਘਰ ਦੇ ਵਿੱਚ ਉਹ ਮੁੰਡੇ ਦੇ ਸਿਹਰਾ ਸਜਾਇਆ ਹੁੰਦਾ ਸੀ ਤੇ ਸਿਹਰਾ ਜੜਾਇਆ ਜਾਂਦਾ ਸੀ ਘਰ 'ਚ ਬਾਅਦ 'ਚ, ਉਹ ਜੜਾ ਕੇ ਘਰ ਰੱਖਿਆ ਜਾਂਦਾ ਵੀ ਸਿਹਰਾ ਇਹ ਚੜਿਆ ਸੀਗਾ ਤੇ ਪਿੱਛੇ ਸਿਹਰਾ ਲਿਖਿਆ ਸੀ ਉਹ ਵੀ ਨਾਲ ਜੁੜਿਆ ਹੋਣਾ। ਉਹ ਘਰ ਦੇ ਵਿੱਚ ਖਾਸ ਪਛਾਣ ਹੁੰਦੀ ਸੀ। ਹੁਣ ਸਿਹਰਾ ਰੱਖਦਾ ਕੋਈ? ਪਤਾ ਹੀ ਨਹੀਂ ਲੱਗਦਾ ਸਿਹਰਾ ਕਿੱਥੇ ਗਿਆ ਨਾ, ਕਲਗੀ ਜਿਹੀ ਲਾ ਕੇ ਤੁਰ ਪੈਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rpd 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਜੇ ਗੱਲ ਕੀਤੀ ਜਾਵੇ ਤਾਂ ਮੌਜੂਦਾ ਵਿਗਿਆਨਕ ਯੁੱਗ ਦੇ ਵਿੱਚ ਹੋ ਰਹੇ ਸਮਾਜਿਕ, ਆਰਥਿਕ ਤੇ ਸਿਆਸੀ ਬਦਲਾਅ ਨੇ ਜਿੱਥੇ ਸਾਡੇ ਸੱਭਿਆਚਾਰ ਨੂੰ ਢਾਹ ਲਾਈ ਹੈ, ਉੱਥੇ ਹੀ ਵਿਆਹ ਦੇ ਸੰਬੰਧੀ ਰਸਮਾਂ ਤੇ ਰੀਤੀ ਰਿਵਾਜਾਂ ਨੂੰ ਵੀ ਅਲੋਪ ਕਰਕੇ ਰੱਖ ਦਿੱਤਾ ਹੈ। ਇੱਥੇ ਅਸੀਂ ਇੱਕ ਅਜਿਹੀ ਰਸਮ ਦਾ ਜ਼ਿਕਰ ਕਰਾਂਗੇ ਜਿਸ ਨੂੰ ਕਿਸੇ ਸਮੇਂ ਵਿਆਹ ਦੇ ਵਿੱਚ ਅਹਿਮ ਮੰਨਿਆ ਜਾਂਦਾ ਸੀ, ਪਰ ਮੌਜੂਦਾ ਸਮੇਂ ਦੇ ਵਿਆਹਾਂ ਦੇ ਵਿੱਚੋਂ ਇਹ ਗਾਇਬ ਹੋ ਚੁੱਕੀ ਹੈ। ਸਾਡਾ ਪੰਜਾਬੀ ਸੱਭਿਆਚਾਰ ਬਹੁਤ ਅਮੀਰ ਸੱਭਿਆਚਾਰਾਂ ਦੇ ਵਿੱਚੋਂ ਇੱਕ ਹੈ ਅਤੇ ਸਾਡੇ ਰੀਤੀ ਰਿਵਾਜ ਸਾਡੀ ਵਿਰਾਸਤ ਨੇ। ਸੋ ਵਿਆਹਾਂ ਦੇ ਵਿੱਚ ਹੋਣ ਵਾਲੀ ਇੱਕ ਅਹਿਮ ਰਸਮ ਦੇ ਬਾਰੇ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਮੇਰੇ ਨਾਲ ਮੇਰਾ ਸਾਥ ਦੇਣਗੇ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਸੱਭਿਆਚਾਰ ਤੇ ਵਿਆਹ ਰਸਮਾਂ ਦੇ ਵਿੱਚ ਜੰਜ ਢੁਕਣ ਉਪਰੰਤ ਸਿਹਰਾ ਗਾਉਣਾ ਅਤੇ ਡੋਲੀ ਤੋਰਨ ਤੋਂ ਪਹਿਲਾਂ ਸਿੱਖਿਆ ਪੜ੍ਹੀ ਜਾਂਦੀ ਸੀ ਤੇ ਹੁਣ ਕਿੱਥੇ ਗਏ ਸਾਡੇ ਅਮੀਰ ਸੱਭਿਆਚਾਰ ਦੀ ਇਹ ਖੂਬਸੂਰਤ ਪੱਖ? ਇਸ ਦੇ ਬਾਰੇ ਦੱਸਿਓ ਜਰਾ ਕੁ ਦੋ ਬੋਲ ਸੱਚ ਦੇ।
ਹਾਂਜੀ ਬਿਲਕੁਲ ਕਰਮ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਅਸੀਂ ਉਹ ਪੁਰਾਣਾ ਯੁੱਗ ਦੇਖਿਆ, ਪੁਰਾਣਾ ਜ਼ਮਾਨਾ ਦੇਖਿਆ ਹਨਾ। ਜਦੋਂ ਅੱਜ ਦਾ ਜ਼ਮਾਨਾ ਦੇਖਦੇ ਹਾਂ ਤਾਂ ਸਾਨੂੰ ਮਨ ਨੂੰ ਹੇਰਵਾ ਲੱਗਦਾ ਹੈਗਾ, ਉਹ ਅਪਣੱਤ ਨਹੀਂ ਰਿਹਾ। ਹੁਣ ਨਾ ਵਿਆਹਾਂ ਤੋਂ ਪਹਿਲਾਂ ਸੈਰਾਮਨੀ ਆਉਂਦੀਆਂ, ਫਲਾਣਾ ਸੈਰੇਮਨੀ, ਆਹ ਸੈਰੇਮਨੀ, ਆਹ ਸੈਰੇਮਨੀ, ਮਤਲਬ 8-9 ਵਿਆਹ ਹੀ ਹੋ ਜਾਂਦੇ ਆ। ਤੇ ਉਹ ਇੱਕ ਤਾਂ ਓਵਰ ਬਰਡਨ ਹੋ ਗਿਆ, ਲੋਕਾਂ ਦੇ ਖਰਚੇ ਵੱਧ ਗਏ, ਇੱਕ ਲੋਕਾਂ ਦਾ ਦਿਖਾਵਾ ਜ਼ਿਆਦਾ ਹੋ ਗਿਆ। ਪੁਰਾਣੇ ਜ਼ਮਾਨੇ ਦੇ ਵਿੱਚ ਇਹ ਕੁਝ ਨਹੀਂ ਹੁੰਦਾ ਸੀਗਾ। ਲੋਕ ਨਾ ਜੋ ਕਰਦੇ ਦਿਲ ਤੋਂ ਗੱਲ ਕਰਦੇ ਸੀ।
ਬਿਲਕੁਲ ਜੀ।
ਉਹ ਜਿਹੜੇ ਰਿਸ਼ਤੇ ਸੀ ਉਹ ਦਿਲ ਨਾਲ ਨਿਭਾਉਂਦੇ ਸੀਗੇ ਤੇ ਇੱਕ ਦੂਜੇ ਦੀ ਇੱਜ਼ਤ ਤੇ ਸ਼ਰਮ ਉਹ ਸਾਰਾ ਕੁਝ ਹੁੰਦਾ ਸੀ।
ਅੱਛਾ, ਪੁਰਾਣੇ ਜ਼ਮਾਨੇ ਦੇ ਵਿੱਚ ਨਾ ਲੋਕਾਂ ਨੇ ਘਰ 'ਚ ਇੱਥੋਂ ਤੱਕ ਭਾਜੀ ਬਣਾਉਣੀ ਸ਼ੁਰੂ ਕਰਨੀ, ਜਦੋਂ ਹਲਵਾਈ ਬਣਾਉਣਾ ਉਦਣ ਵੀ ਇੱਕ ਵੱਖਰੇ ਗਾਣੇ ਗਾਉਣੇ ਨਾਲ, ਤੇ ਉਹ ਪਰਿਵਾਰਾਂ ਨੇ ਬਹਿਣਾ ਵੀ ਅੱਜ ਭਾਜੀ ਹਲਵਾਈ ਬੈਠ ਗਿਆ ਤੇ ਕੰਮ ਸ਼ੁਰੂ ਹੋ ਗਿਆ। ਅੱਜ ਕਾਰਡ ਵੰਡੇ ਆ, ਅੱਗੇ ਕਾਰਡ ਲਿਖਣੇ ਤੇ ਕਾਰਡ ਦੇ ਉੱਪਰ ਹਲਦੀ ਪਾਉਣੀ ਸ਼ਗਨ ਦੀ, ਤੇ ਉਹ ਕਾਰਡ ਵੰਡੇ ਜਾਣੇ। ਹੁਣ ਪਤਾ ਨਹੀਂ ਕਿੱਦਾਂ ਕਿੱਦਾਂ ਹੋ ਗਿਆ ਨਾ।
ਜੀ ਜੀ ਜੀ
ਦੂਸਰੀ ਗੱਲ ਹੈਗੀ ਆ ਕਿ ਉਹ ਵਿਆਹ ਤੋਂ ਪਹਿਲਾਂ ਨਾ ਗਾਉਣ ਬਹਿੰਦੀਆਂ ਸੀ ਬੀਬੀਆਂ ਘਰਾਂ 'ਚ।
ਹਾਂਜੀ, ਪੰਜਾਂ ਤੇ, ਸੱਤਾਂ ਤੇ।
ਸੱਤਾਂ ਦੇ ਉਹ ਸਾਰੇ ਸ਼ਰੀਕੇ ਨੇ ਗਾਉਣਾ। ਉਹ ਗਾ ਕੇ ਜੇ ਲੜਕੀ ਦਾ ਵਿਆਹ ਵਾ ਜਾਂ ਲੜਕੇ ਦਾ ਵਿਆਹ, ਉਹਨੂੰ ਅਹਿਸਾਸ ਹੋਵੇ ਕਿ ਮੇਰੀ ਅਗਲੀਆਂ ਜ਼ਿੰਮੇਵਾਰੀਆਂ ਕਿਹੜੀਆਂ ਹੈਗੀਆਂ। ਉਹਦੇ ਵਿੱਚ ਭਾਵੇਂ ਮਾਹੀਆ ਗਾਉਣ, ਠੀਕ ਆ ਨਾ, ਭਾਵੇਂ ਉਹ ਮਤਲਬ ਘੋੜੀਆਂ ਗਾਉਣ,
ਸੁਹਾਗ ਗਾਉਂਦੀਆਂ ਸੀ।
ਸੁਹਾਗ ਗਾਉਣੇ।
ਜੀ ਜੀ
ਹੁਣ ਉਹ ਸੁਹਾਗ, ਘੋੜੀਆਂ, ਮਾਹੀਆ, ਇਹ ਸਾਰੇ ਜਿਹੜੇ ਗਾਣੇ ਸੀਗੇ ਨਾ, ਤੇ ਇਸ ਤੋਂ ਬਿਨਾਂ ਹੋਰ ਗਿੱਧੇ, ਤੇ ਉਹਨਾਂ ਦੇ ਵਿੱਚ ਆਪਣਾ ਆਪ ਉਹਨਾਂ ਨੇ ਸਪਸ਼ਟ ਕਰਨਾ।
ਜੀ ਜੀ
ਤੇ ਇਹ ਹੁੰਦਾ ਸੀਗਾ ਤੇ ਇੱਕ ਮਾਹੌਲ ਬਣ ਜਾਂਦਾ ਸੀ ਵਿਆਹ ਵਾਲਾ ਘਰ, ਤੇ ਲੋਕੀ ਵਿਆਹ ਖਾਣ ਜਾਂਦੇ ਸੀ। ਕਹਿਣਾ ਅਸੀਂ ਵਿਆਹ ਖਾਣ ਚੱਲੇ ਆ, ਉਹ ਕਮਾਲ ਹੁੰਦਾ ਸੀ। ਅੱਛਾ, ਜਦੋਂ ਵਿਆਹ ਆ ਜਾਣਾ ਤੇ ਜਦੋਂ ਜੰਜ ਜਾਂ ਬਰਾਤ ਨੇ ਢੁੱਕਣਾ, ਤੇ ਉਸ ਵੇਲੇ ਜਦੋਂ ਮਿਲਣੀ ਹੋ ਜਾਂਦੀ ਸੀ ਹਨਾ, ਮੇਲ ਦਿਓ ਮਹਾਰਾਜ, ਵੇਲਾ ਮਿਲਣੀ ਦਾ, ਉਹ ਕੁੜਮਾਚਾਰੀ, ਕੁੜਮ ਮਿਲਣੇ, ਕੁੜਮਾਂ ਦੀਆਂ ਮਿਲਣੀਆਂ ਹੋਣੀਆਂ, ਉੱਥੇ ਫਿਰ ਉਹ ਅਰਦਾਸ ਹੋਣੀ ਜਾਂ ਬਾਜਾ ਵੱਜਣਾ ਜਾਂ ਕੋਈ ਮਿਊਜ਼ਿਕ ਵੱਜਣਾ, ਤੇ ਕਮਾਲ ਹੁੰਦਾ ਸੀ ਨਾ।
ਜੀ ਜੀ
ਮਾਮਿਆਂ ਦੀ ਮਿਲਣੀ ਹੋਣੀ, ਚਾਚਿਆਂ ਦੀ ਮਿਲਣੀ ਹੋਣੀ, ਤਾਇਆਂ ਦੀ ਮਿਲਣੀ, ਭਰਾਵਾਂ ਦੀ ਮਿਲਣੀ ਹੋਣੀ। ਉਹਨਾਂ ਮਿਲਣੀ ਤੋਂ ਬਾਅਦ ਉਹ ਜਿਹੜੇ ਮਿਲੇ ਸੀ ਬੰਦੇ, ਉਹਨਾਂ ਨੇ ਮਿਲਣਾ, ਉਹਨਾਂ ਨੇ ਆਪਣੀ ਰਿਸ਼ਤੇਦਾਰੀ ਨੂੰ ਮਜ਼ਬੂਤ ਕਰਨਾ।
ਬਿਲਕੁਲ ਜੀ।
ਠੀਕ ਆ। ਉਹ ਵੀ ਗਵਾਚ ਗਿਆ। ਫਿਰ ਜਦੋਂ ਨਾ ਮਿਲਣੀ ਤੋਂ ਬਾਅਦ ਜਦੋਂ ਰੋਟੀ ਖਾਣੀ ਰਾਤ ਨੂੰ ਜਾਂ ਸਵੇਰ ਦੀ ਰੋਟੀ ਖਾਣੀ, ਫਿਰ ਉੱਥੇ ਸਿਹਰਾ ਗਾਇਆ ਜਾਣਾ।
ਪਹਿਲਾਂ ਕਿਹੜਾ ਸੀ, ਬਰਾਤਾਂ ਵੀ ਦੋ ਦੋ ਤਿੰਨ ਤਿੰਨ ਰਾਤਾਂ ਰਹਿੰਦੀਆਂ
ਰਾਤਾਂ ਰਹਿੰਦੀਆਂ ਸੀਗੀਆਂ। ਉਦੋਂ ਕਹਿਣਾ ਦੋ ਰਾਤਾਂ ਰੱਖਣੀਆਂ, ਤਿੰਨ ਰਾਤ ਰੱਖਣੀਆਂ, ਕਹਿਣਾ
ਅੱਜ ਕੱਲ੍ਹ ਤਾਂ ਸਵੇਰੇ ਆਓ ਤੇ ਸ਼ਾਮ ਨੂੰ।
ਫਿਰ ਕਹਿਣਾ ਖੁਰਲੀਆਂ ਇੰਨੀਆਂ ਪਾਈਆਂ ਮਠਿਆਈ ਦੀਆਂ, ਤੇ ਲੋਕਾਂ ਖਾਣਾ ਹੈ। ਉਹ ਮਤਲਬ ਅਪਣੱਤ ਸੀਗੀ। ਅਸੀਂ ਵਿਆਹਾਂ ਦੇ ਵਿੱਚ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਪਿੰਡ ਚੋਂ ਮੰਜੇ ਇਕੱਠੇ ਕਰਨੇ, ਅਸੀਂ ਬਿਸਤਰੇ ਇਕੱਠੇ ਕਰਨੇ ਆਏ ਗਏ ਰਿਸ਼ਤੇਦਾਰਾਂ ਲਈ, ਤੇ ਉਸ ਤੋਂ ਬਾਅਦ ਲੱਸੀ ਦੁੱਧ ਵੀ ਇਕੱਠਾ ਕਰਨਾ। ਲੋਕਾਂ ਨੇ ਇਹ ਪਾਉਣਾ ਵੀ ਫਲਾਣੇ ਦੀ ਕੁੜੀ ਦਾ ਵਿਆਹ ਵਾ, ਹਿੱਸਾ ਪਾ ਦਈਏ ਨਾ। ਹੁਣ ਉਹ ਨਹੀਂਗਾ, ਹੁਣ ਉਹ ਰੈਸਟੋਰੈਂਟ ਖੁੱਲ ਗਏ ਆ, ਹੋਟਲ ਖੁੱਲ ਗਏ ਆ। ਵਿਆਹ ਹੁੰਦਾ ਤੇ ਜੇ ਜਾਂਦੇ ਵੀ ਰਿਸ਼ਤੇਦਾਰ, ਉਹਦੇ ਘਰਾਂ 'ਚ ਨਹੀਂ ਬਹਿੰਦਾ ਕੋਈ, ਉਹਨਾਂ ਮੰਜਿਆਂ ਤੇ ਨਹੀਂ ਬਹਿੰਦਾ ਕੋਈ। ਉਹਨਾਂ ਕਹਿੰਦੇ ਤੁਹਾਡੇ ਉਹ ਹੋਟਲ 'ਚ ਕਮਰੇ ਕੀਤੇ, ਉੱਥੇ ਜਾਓ ਤੁਸੀਂ, ਹਨਾ। ਉਹ ਉੱਥੇ ਜਾ ਕੇ ਵੀ ਉੱਥੇ ਨਹੀਂ ਹੁੰਦੇ।
ਜੀ ਹਾਂਜੀ।
ਹਨਾ। ਅੱਛਾ, ਉਹ ਜਦੋਂ ਨਾ ਮੁੰਡੇ ਦੀ ਫਿਰ ਉਹ ਸਿਹਰਾ ਗਾਉਣਾ, ਸਿਹਰੇ ਵਾਲੇ ਕਿਸੇ ਨੇ ਉਹ ਲਿਖਿਆ ਹੁੰਦਾ ਸਿਹਰਾ, ਤੇ ਉਹ ਛਪਿਆ ਹੋਣਾ ਕੈਲੰਡਰ, ਕੈਲੰਡਰ ਛਪਿਆ ਹੋਣਾ ਸਿਹਰਾ, ਤੇ ਉਹ ਫਿਰ ਕੈਲੰਡਰ ਵੰਡਣੇ ਸਿਹਰੇ ਦੇ।
ਅੱਛਾ ਜੀ।
ਤੇ ਉਹ ਲੋਕਾਂ ਦੇ ਵਿੱਚ ਜਦੋਂ ਨਾ ਘਰ ਦੇ ਵਿੱਚ ਉਹ ਮੁੰਡੇ ਦੇ ਸਿਹਰਾ ਸਜਾਇਆ ਹੁੰਦਾ ਸੀ ਤੇ ਸਿਹਰਾ ਜੜਾਇਆ ਜਾਂਦਾ ਸੀ ਘਰ 'ਚ ਬਾਅਦ 'ਚ, ਉਹ ਜੜਾ ਕੇ ਘਰ ਰੱਖਿਆ ਜਾਂਦਾ ਵੀ ਸਿਹਰਾ ਇਹ ਚੜਿਆ ਸੀਗਾ, ਤੇ ਪਿੱਛੇ ਸਿਹਰਾ ਲਿਖਿਆ ਸੀ ਉਹ ਵੀ ਨਾਲ ਜੁੜਿਆ ਹੋਣਾ। ਉਹ ਘਰ ਦੇ ਵਿੱਚ ਖਾਸ ਪਛਾਣ ਹੁੰਦੀ ਸੀ। ਹੁਣ ਸਿਹਰਾ ਰੱਖਦਾ ਕੋਈ? ਪਤਾ ਹੀ ਨਹੀਂ ਲੱਗਦਾ ਸਿਹਰਾ ਕਿੱਥੇ ਗਿਆ ਨਾ, ਕਲਗੀ ਜਿਹੀ ਲਾ ਕੇ ਤੁਰ ਪੈਂਦੇ ਆ। ਤੇ ਉਹ ਸਿਹਰੇ ਦੇ ਵਿੱਚ ਜਦੋਂ ਸਿਹਰਾ ਗੁੰਦਣਾ ਨਾ ਸ਼ਬਦਾਂ ਦੇ ਨਾਲ, ਉਹ 'ਚ ਦੱਸਣਾ ਕਿ ਤੇਰੇ ਦਾਦਾ ਕੀ ਸੀ, ਤੇਰੇ ਸਿਹਰੇ ਤੇ ਦਾਦਾ ਕੀ ਕਹਿੰਦਾ, ਤੇ ਦਾਦੀ ਕੀ ਕਹਿੰਦੀ ਆ, ਉਹਦੀਆਂ ਸ਼ੁਭ ਕਾਮਨਾਵਾਂ ਕਿਹੜੀਆਂ, ਤੇਰੀ ਮਾਂ ਕੀ ਕਹਿੰਦੀ ਆ, ਉਹਨੇ ਸਿਹਰਾ ਕਿੱਦਾਂ ਗੁੰਦਿਆ, ਕਿਹੜੇ ਉਹਨੇ ਉਹ ਵਿਚਾਰੀ ਨੇ ਅਰਮਾਨ ਉਹਦੇ ਉਹਦੇ ਫਾਦਰ ਦੇ, ਉਹਦੇ ਭਰਾਵਾਂ ਦੇ, ਉਹਦੇ ਮਾਮੇ ਦੇ, ਉਹਦੇ ਫੁੱਫੜ ਦੇ, ਉਹਦੇ ਜੀਜੇ ਦੇ, ਉਹਦੇ ਮਾਸੀ ਦੇ, ਮਾਸੜ ਦੇ, ਸਾਰੇ ਰਿਸ਼ਤੇ ਸਿਹਰੇ 'ਚ ਲੈ ਕੇ ਆਉਣੇ, ਤਾਂ ਕਿ ਉਸ ਬੱਚੇ ਨੂੰ ਆਪਣੇ ਉਹਨਾਂ ਰਿਸ਼ਤਿਆਂ ਦਾ ਅਹਿਸਾਸ ਹੋਵੇ ਕਿ ਅੱਜ ਤੇਰੇ ਇਸ ਕਬੀਲਦਾਰੀ, ਇਸ ਗ੍ਰਸਤੀ ਚ ਆਸ਼ਰਮ ਤੋਂ ਪਹਿਲਾਂ ਆਹ ਤੇਰੇ ਨਾਲ ਖੜੇ ਆ। ਇਹ ਉਹ ਲੋਕ ਸਫਲ ਲੋਕ ਆ ਜਿਹੜੇ ਤੈਨੂੰ ਅਸ਼ੀਰਵਾਦ ਦੇ ਰਹੇ ਆ ਤੇ ਤੇਰਾ ਸਿਹਰਾ ਗਾ ਰਿਹਾ ਅੱਜ, ਹਨਾ? ਤੂੰ ਉਹਨਾਂ ਦਾ ਨਾਇਕ ਹੈਗਾ। ਜਦੋਂ ਕੁੜੀ ਦੀ ਡੋਲੀ ਤੁਰਨੀ, ਹਨਾ, ਜਦੋਂ ਫੇਰੇ ਹੋ ਜਾਣੇ, ਲਾਵਾਂ ਹੋ ਜਾਣੀ ਆ ਜਾਂ ਵਿਧੀ ਹੋ ਜਾਣੀ, ਤੇ ਉਸ ਵੇਲੇ ਘਰ ਦੇ ਕਿਸੇ ਜੀ ਨੇ ਉਹ ਸਿੱਖਿਆ ਲਿਖੀ ਹੁੰਦੀ ਸੀ, ਉਹਨੇ ਸਿੱਖਿਆ ਪੜ੍ਹਨੀ। ਤੇ ਸਿੱਖਿਆ ਤੋਂ ਪਹਿਲਾਂ ਨਾ ਬੀਬੀਆਂ ਨੇ, ਕਿੰਨੀ ਸੋਹਣੀ ਗੱਲ ਹੁੰਦੀ ਸੀ ਕੁੜੀ ਬਾਰੇ ਜਦੋਂ ਗੱਲ ਇਹ ਕਹਿਣੀ, ਜੇ ਸਾਡੀ ਕੁੜੀ ਘਿਓ ਨੂੰ ਡੋਲੇ, ਤੁਸੀਂ ਪਾਣੀ ਕਰਕੇ ਜਾਣਿਓ ਜੀ, ਹਨਾ?
ਕੀ ਬਾਤ ਹੈ ਜੀ।
ਹਾਂ, ਉਹ ਉਹਨਾਂ ਨੇ ਇਹ ਅਰਜ਼ੋਈ ਕਰਨੀ ਵੀ ਸਾਡੀ ਕੁੜੀ ਆ, ਇਹ ਗਲਤੀ ਕਰ ਸਕਦੀ ਆ। ਮੈਨੂੰ ਇਹ ਨਹੀਂਗਾ ਕਿ ਜੇ ਨੁਕਸਾਨ ਹੋ ਗਿਆ ਤਾਂ ਤੁਸੀਂ ਚੱਕ ਕੇ ਉੱਥੇ ਪੰਚਾਇਤਾਂ ਕਰ ਲਓ।
ਬਿਲਕੁਲ ਬਿਲਕੁਲ।
ਹਨਾ? ਤੁਸੀਂ ਆਪਣਾ ਹੱਥ ਲੈ ਲਓ, ਤੁਸੀਂ ਮਾਵਾਂ ਪਿਓ ਬਣ ਕੇ ਇਹਨੂੰ ਝੱਲ ਲਿਓ।
ਬੇਨਤੀ ਹੈ ਜੀ।
ਹਨਾ? ਸਾਡੀ ਬੱਚੀ ਆ, ਅਣਜਾਣੀ ਆ ਜੀ, ਨਿਆਣੀ ਆ।
ਜੀ ਜੀ ਜੀ।
ਹਨਾ? ਇਹਨੂੰ ਸ਼ਊਰ ਨਹੀਂਗਾ, ਇਹ ਗਲਤੀ ਕਰ ਸਕਦੀ ਆ, ਪਰ ਉਹ ਗਲਤੀ ਨੂੰ ਢਕਣਾ ਵਾ ਤੁਸੀਂ, ਉਹਨੂੰ ਉਛਾਲਣਾ ਨਹੀਂਗਾ। ਹੁਣ ਗਲਤੀ ਨੂੰ ਢਕਣਾ ਨਹੀਂ, ਉਹਨੂੰ ਢਕਣਾ ਵਾ, ਉਹਨੂੰ ਉਛਾਲਣਾ ਨਹੀਂ ਦੇ ਵਿੱਚ ਕੀ ਹੁੰਦਾ, ਸਲੋਗਨ ਕੀ ਹੁੰਦਾ ਸੀ? ਜੇ ਸਾਡੀ ਕੁੜੀ ਘਿਓ ਨੂੰ ਡੋਲੇ, ਘਿਓ ਤੋਂ ਵੱਧ ਕੁਝ ਨਹੀਂ ਹੁੰਦਾ। ਘਿਓ ਸਭ ਤੋਂ ਮਹਿੰਗੀ ਵਸਤੂ ਸੀ।
ਬਿਲਕੁਲ ਜੀ।
ਦੇਸੀ ਘਿਓ। ਵੀ ਜੇ ਸਾਡੀ ਕੁੜੀ ਘਿਓ ਨੂੰ ਡੋਲੇ, ਤੱਤਾ ਕਰਨ ਘਿਓ ਡੁੱਲ ਗਿਆ ਕਿਤੇ, ਕਹਿੰਦੇ ਕੋਈ ਗੱਲ ਨਹੀਂ ਪੁੱਤ, ਇਦਾਂ ਹੁੰਦੀ ਹੈ, ਹਨਾ? ਤੇ ਮੈਂ ਨਾ ਇੱਕ ਵਾਰੀ, ਸਾਡੇ ਛੋਟੇ ਹੁੰਦੇ ਸੀ, ਕਾਲਜ ਪੜ੍ਹਦੇ ਸੀ, ਮੈਂ ਬੂਹਾ ਖੜਕਾਇਆ, ਮੇਰੀ ਸਿਸਟਰ ਵੱਡੀ ਸੀਗੀ, ਤੇ ਉਹਨੇ ਬੂਹਾ ਖੋਲਿਆ ਤੇ ਮੈਨੂੰ ਕਹਿੰਦੀ ਅੱਜ ਨੁਕਸਾਨ ਹੋ ਗਿਆ।
ਅੱਛਾ ਜੀ।
ਮੈਂ ਘਿਓ ਡੁੱਲ ਗਿਆ? ਕਹਿੰਦੀ ਹਾਂ, ਤੈਨੂੰ ਕਿੱਦਾਂ ਪਤਾ? ਉਹ ਮੈਂ ਕਿਹਾ ਆਪਣੇ ਵੱਡਾ ਨੁਕਸਾਨ ਇਹੀ ਆ। ਸਾਡੇ ਘਰਾਂ 'ਚ ਵੱਡਾ ਨੁਕਸਾਨ ਇਦੋਂ ਸੀ, ਹਨਾ? ਸਾਡੇ ਘਰਾਂ ਦੀ ਉਹ ਉਸ ਹਾਲਾਤ ਦੇ ਵਿੱਚ ਕਹਿੰਦਾ ਦੀਵਾਲੀ ਤੇ ਲੋਕਾਂ ਨੇ ਨਾ ਰਾਤ ਨੂੰ ਬੂਹੇ ਖੁੱਲ੍ਹੇ ਰੱਖਦੇ।
ਹੂੰ ਹੂੰ ਹੂੰ।
ਬੱਚਾ ਕੋਈ ਸਕੂਲੇ ਗਿਆ, ਬੱਚਾ ਸਕੂਲੇ ਗਿਆ ਤਾਂ ਉਹ ਕਹਿੰਦੇ ਸਾਡੇ ਨਾ ਦੀਵਾਲੀ ਸੀ, ਰਾਤੀ ਨਾ ਬੂਹੇ ਖੁੱਲ੍ਹੇ ਰੱਖੇ ਨਾ। ਉਹ ਕਹਿੰਦੇ ਖੁੱਲ੍ਹੇ ਕਿਉਂ ਰੱਖੇ? ਇੱਕ ਮੁੰਡਾ ਪੁੱਛਦਾ, ਕਹਿੰਦਾ ਖੁੱਲ੍ਹੇ ਤਾਂ ਰੱਖੇ ਸੀ ਵੀ ਰਾਤ ਨੂੰ ਲక్ష్ਮੀ ਆਉਂਦੀ ਹੈ, ਜੇ ਬੂਹੇ ਲੱਗੇ ਹੋਣ ਤੇ ਕਿਉਂ ਲక్ష్ਮੀ ਨਹੀਂ ਆਉਂਦੀ।
ਅੰਦਰ ਨਹੀਂ ਆਉਂਦੀ।
ਹਾਂ, ਉਹ ਕਹਿੰਦਾ ਇਦਾਂ ਆਉਂਦੀ ਹੈ? ਉਹ ਕਹਿੰਦਾ ਹਾਂ। ਕਹਿੰਦਾ ਸਾਡੇ ਘਰ ਤੇ ਬੂਹੇ ਹੈ ਨਹੀਂ, ਕਿਤੇ ਆਈ ਹੀ ਨਹੀਂ ਉਹ। ਸਾਡੇ ਘਰ ਤੇ ਬੂਹੇ ਹੈ ਨਹੀਂ, ਸਾਡੇ ਘਰ ਇਹੀ ਸੀਗਾ। ਤੇ ਉਹ ਜ਼ਮਾਨਾ ਇੱਦਾਂ ਦਾ ਸੀਗਾ। ਅੱਜ ਵੀ ਜ਼ਮਾਨਾ ਬਦਲਿਆ ਨਹੀਂਗਾ, ਸਿਰਫ ਦਿਖਾਵੇ 'ਚ ਕਰਜ਼ਾਈ ਹੋ ਗਏ ਲੋਕ।
ਬਿਲਕੁਲ ਸਹੀ ਜੀ, ਬਿਲਕੁਲ।
ਦਿਖਾਵੇ 'ਚ ਕਰਜ਼ਾਈ ਹੋ ਗਏ, ਉਦੋਂ ਆਤਮ ਹੱਤਿਆਵਾਂ ਕਰਦੇ ਹੈਗੇ ਆ। ਫਿਰ ਮਿਹਣੇ ਦਿੰਦੇ ਇੱਕ ਦੂਜੇ ਨੂੰ ਵੀ ਤੇਰੇ ਘਰ ਆਹ ਨਹੀਂ ਬਣਿਆ, ਤੇਰੇ ਘਰ ਆਹ ਨਹੀਂ ਬਣਿਆ। ਉਹ ਫਿਰ ਇੰਨਾ ਉਹ ਜਿਹੜਾ ਘਿਓ ਨਾਲ ਘਿਓ ਡੋਲੇ ਤੇ ਪਾਣੀ ਕਰਕੇ ਜਾਣਿਓ ਸੀ, ਉਹਦੀ ਭਾਵਨਾਵਾਂ ਸੱਚੀਆਂ ਸੁੱਚੀਆਂ ਖਤਮ ਹੋ ਗਈਆਂ। ਤੇ ਸਿੱਖਿਆ ਦੇ ਵਿੱਚ ਉਹ ਕੁੜੀ ਨੂੰ ਦੱਸਦੇ ਸੀਗੇ ਵੀ ਹੁਣ ਤੇਰੀ ਇਹ ਮਾਂ ਨਹੀਂ ਤੇਰੀ, ਉਹਨੂੰ ਮਾਂ ਕਿੱਦਾਂ ਜਾਣਨਾ, ਉਹਨੂੰ ਬਾਪ ਕਿੱਦਾਂ ਜਾਣਨਾ, ਆਪਣੇ ਦੇਰ ਜੇਠ ਨੂੰ ਭਰਾ ਕਿੱਦਾਂ ਮੰਨਣਾ, ਆਪਣੀਆਂ ਨਣਦਾਂ ਨੂੰ ਭੈਣਾਂ ਕਿੱਦਾਂ ਮੰਨਣਾ ਹੈਗਾ, ਹਨਾ? ਤੂੰ ਇਹ ਭੈਣਾਂ ਛੱਡ ਕੇ ਚੱਲੀ ਆਂ, ਤੈਨੂੰ ਭੈਣਾਂ ਕਿਵੇਂ ਮਿਲਣੀਆਂ, ਉਹਨਾਂ ਨੂੰ ਕਿੱਦਾਂ ਮਿਲਣਾ ਹੈਗਾ। ਤੇ ਉਹਨਾਂ ਨੂੰ ਮੈਸੇਜ ਸੀ ਦੂਜਿਆਂ ਨੂੰ ਵੀ।
ਉਹਨਾਂ ਨੂੰ ਮੈਸੇਜ ਸੀ ਵੀ ਸਿੱਖਿਆ 'ਚ ਇਹ ਸੁਣ ਕੇ ਆਈ ਆ, ਅਸੀਂ ਵੀ ਭਰਾ ਬਣਨਾ, ਅਸੀਂ ਵੀ ਭੈਣਾਂ ਬਣਨਾ, ਅਸੀਂ ਵੀ ਮਾਪੇ ਬਣਨਾ।
ਅਸੀਂ ਵੀ ਉਹਨੂੰ ਅਪਣਾਉਣਾ ਚਾਹੀਦਾ।
ਹਾਂ, ਹੁਣ ਉਸ ਵੇਲੇ ਸੰਜੀਦਾ ਕਿੰਨੇ ਲੋਕ ਹੁੰਦੇ ਸੀ। ਡੋਲੀ ਤੋਰਨੀ, ਦੋਨਾਂ ਧਿਰਾਂ ਦੇ, ਦੋਨਾਂ ਪਰਿਵਾਰਾਂ ਦੇ ਜੀ ਬੈਠੇ ਹੁੰਦੇ ਸੀਗੇ। ਜਿਹਨਾਂ ਤੋਰਨੀ ਉਹਨਾਂ ਭਾਵੁਕ ਹੋਣਾ, ਤੇ ਜਦੋਂ ਸਿੱਖਿਆ ਪੜ੍ਹਨੀ ਉਦੋਂ ਹੋਰ ਭਾਵੁਕ ਹੋਣਾ, ਤੇ ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਵੀ ਸਾਡੀ ਜ਼ਿੰਮੇਵਾਰੀ ਇਸ ਲੈ ਕੇ ਚੱਲੇਗੀ।
ਬਿਲਕੁਲ ਸਹੀ।
ਅੱਜ ਉਹ ਸਾਰਾ ਕੁਝ ਗਾਇਬ ਹੋ ਗਿਆ।
ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ। ਸੋ ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੇਂ ਦੋ ਬੋਲ ਸੱਚ ਦੇ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 ਤੇ ਕਲਿੱਕ ਕਰੋ ਬੈਲ ਆਈਕਨ ਤੇ।